ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਗੱਲ ਕਰ ਲਈਏ ਤਾਂ ਦਿਨੋਂ ਦਿਨ ਮਾੜੀ ਹੁੰਦੀ ਜਾ ਰਹੀ ਆ, ਪਰ ਤਾਜ਼ਾ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਦੇ ਅਧੀਨ ਆਉਂਦੇ ਪਿੰਡ ਜਾਗੋਵਾਲ ਬੇਟ ਦਾ ਸਾਹਮਣੇ ਆਇਆ, ਜਿੱਥੇ ਅੱਧੀ ਰਾਤ ਨੂੰ ਗੁੰਡਾਗਰਦੀ ਵੇਖਣ ਨੂੰ ਮਿਲੀ। ਗੁੰਡਾਗਰਦੀ ਵੀ ਅਜਿਹੀ ਕਿ 2 ਦਰਜਨ ਦੇ ਕਰੀਬ ਹਥਿਆਰਬੰਦ ਨੌਜਵਾਨ ਇੱਕ ਪਿੰਡ ਦੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਬੁਰੀ ਤਰ੍ਹਾਂ ਦੇ ਨਾਲ ਭੰਨ ਤੋੜ ਕੀਤੀ ਜਾਂਦੀ ਆ। ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ। ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਗਿਆ ਕਿ 2 ਦਰਜਨ ਤੋਂ ਵੱਧ ਹਥਿਆਰਬੰਦ ਨੌਜਵਾਨ ਰਾਤ ਤਕਰੀਬਨ 12 ਵਜੇ ਦਾ ਸਮਾਂ ਸੀ, ਜਦੋਂ ਉਸ ਘਰ ਵੱਲ ਜਾਂਦੇ ਹੋਏ ਦਿਖਾਈ ਦੇ ਰਹੇ ਨੇ ਅਤੇ ਤੋੜ-ਫੋੜ ਕਰਕੇ ਜਦੋਂ ਵਾਪਸ ਆਉਂਦੇ ਨੇ ਤਾਂ ਫਿਰ ਦਿਖਾਈ ਦੇ ਰਹੇ ਨੇ। ਇਕੱਠੀ ਕੀਤੀ ਜਾਣਕਾਰੀ ਅਨੁਸਾਰ ਇਹ ਨੌਜਵਾਨ ਇੱਕ ਬੰਦ ਪਏ ਘਰ ਦੇ ਵਿੱਚ ਤਾਲਾ ਤੋੜ ਕੇ ਅੰਦਰ ਵੜੇ। ਅੰਦਰ ਖੜੇ ਮੋਟਰਸਾਈਕਲ, ਸਕੂਟਰੀ, ਕਾਰ ਜਿੱਥੇ ਨੁਕਸਾਨ ਪਹੁੰਚਾਇਆ ਗਿਆ, ਉੱਥੇ ਹੀ ਘਰ ਦੇ ਸਾਰੇ ਸ਼ੀਸ਼ੇ, ਬੈੱਡ, ਟੇਬਲ ਤੋੜ ਦਿੱਤੇ ਗਏ। ਤੁਸੀਂ ਵੀ ਵੇਖ ਸਕਦੇ ਹੋ ਕਿ ਜੋ ਤੁਹਾਡੇ ਨਾਲ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ, ਇਹ ਉਸ ਵੇਲੇ ਦੀ ਤਸਵੀਰ ਆ ਜਦੋਂ ਭੰਨ ਤੋੜ ਕਰਨ ਤੋਂ ਬਾਅਦ ਇਹ 2 ਦਰਜਨ ਦੇ ਕਰੀਬ ਹਥਿਆਰਬੰਦ ਨੌਜਵਾਨ ਵਾਪਸ ਪਰਤ ਰਹੇ ਨੇ, ਪਰ ਇਹਨਾਂ ਨੂੰ ਲੱਗਦਾ ਕਿ ਕੋਈ ਵੀ ਕਾਨੂੰਨ ਨਾਂ ਦੀ ਚੀਜ਼ ਤੋਂ ਭੋਰਾ ਵੀ ਭੈਭੀਤ ਨਜ਼ਰ ਨਹੀਂ ਆਉਂਦੇ। ਸ਼ਰੇਆਮ ਹੱਥਾਂ ਦੇ ਵਿੱਚ ਹਥਿਆਰ ਅਤੇ ਗੁੰਡਾਗਰਦੀ ਦਾ ਨੰਗਾ ਨਾਚ ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਦੇ ਪਿੰਡ ਜਾਗੋਵਾਲ ਬੇਟ ਦਾ ਸਾਹਮਣੇ ਆਇਆ, ਜਿੱਥੇ ਜੇਕਰ ਪਿੰਡ ਦੇ ਲੋਕਾਂ ਦੀ ਗੱਲ ਕਰ ਲਈਏ ਤਾਂ ਉਹ ਦਿਖਾਈ ਤਾਂ ਦੇ ਰਹੇ ਨੇ, ਪਰ ਉਹਨਾਂ ਦੀ ਹਿੰਮਤ ਨਹੀਂ ਪੈ ਰਹੀ ਕਿ ਇਹਨਾਂ ਗੁੰਡਿਆਂ ਨੂੰ ਰੋਕ ਕੇ ਪੁੱਛ ਸਕਣ।
ਤੁਸੀਂ ਕਿਉਂ ਨਹੀਂ ਬੋਲਦੇ ਵੀ ਸਾਰੇ ਜਾਣੇ ਸਾਡਾ ਘਰ ਤੋੜ ਕੇ, ਏਦਾਂ ਤੇ ਜਿੱਦਾਂ ਮਰਜ਼ੀ ਘਰ ਤੋੜ ਜਾਣਗੇ। ਆਹ ਸਾਡਾ
ਕੀ ਗੱਲ ਕੀ ਹੋਈ ਸੀ?
ਗੱਲ ਵੀ ਸਾਡੇ ਘਰ ਆਏ ਬੰਦੇ ਸਾਰੇ, ਬੰਦੇ ਆਏ ਸਾਰੇ ਘਰ।
ਉਧਰ ਵੀ ਬੰਦੇ ਗੱਡੀ ਗੁੱਡੀ ਵੀ ਤੋੜ ਗਏ।
ਸਾਡਾ ਘਰ ਤੋੜ ਗਏ ਸਾਰਾ। ਉਹ ਬੜੇ ਬੰਦੇ ਸੱਦੇ ਗੋਲ ਲੈ, ਬਾਹਰੋਂ ਆਪਣੇ ਭਰਾ ਵੀ ਆਏ ਗੋਲ ਦੇ, ਸਾਰੇ ਭਰਾ ਵੇਖੇ ਮੈਂ। ਗੋਲ ਦੇ ਭਰਾ ਵੀ ਆਏ ਸਾਰੇ, ਬੜੇ ਬੰਦੇ ਆਏ, ਸਾਡਾ ਸਾਰਾ ਮੋਟਰਸਾਈਕਲ। ਮੈਂ ਤੇ ਅੱਜ ਹੀ ਆਈ ਆਪਣੇ ਸਹੁਰਿਆਂ ਤੋਂ, ਮੈਂ ਤੇ ਅੱਜ ਹੀ ਆਈ ਆਪਣੇ ਸਹੁਰਿਆਂ ਤੇ ਆਪਣੇ ਭਰਾ ਨੂੰ ਮਿਲਣ ਆਈ ਹਾਂ।
ਕੀ ਗੱਲ ਕੀ ਹੋਈ ਸੀ?
ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ, ਇਹਨਾਂ ਨੇ ਬੰਦੇ ਹੀ ਸੱਦੇ ਬਸ, ਬੰਦੇ ਆਏ। ਇਹਨਾਂ ਦੇ ਜਿੱਦਾਂ ਮਰਜ਼ੀ ਘਰ ਤੋੜ ਸਕਦੇ ਆ, ਕੋਈ ਨਹੀਂ ਪਿੰਡ ਦਾ ਬੰਦਾ ਬੋਲਿਆ, ਕੋਈ ਨਹੀਂ ਬੋਲਿਆ ਪਿੰਡ ਦਾ ਬੰਦਾ। ਅੱਜ ਸਾਡਾ ਘਰ ਤੋੜਤਾ ਚਾਚਾ, ਕੱਲ ਨੂੰ ਕਿਸੇ ਹੋਰ ਦਾ ਵੀ ਤੋੜ ਸਕਦੇ ਆ, ਤੁਸੀਂ ਕਿਉਂ ਨਹੀਂ ਬੋਲੇ? ਬੋਲਦੇ ਤਾਂ ਸਹੀ ਅੜੀਏ, ਸਾਡੇ ਕਿੰਨਾ ਨੁਕਸਾਨ ਕਰ ਗਏ ਆ। ਜੇ ਅਸੀਂ ਤਾਂ ਸੁੱਤੇ ਹੁੰਦੇ, ਮੇਰੇ ਮੁੰਡੇ ਨੂੰ ਸੱਟ ਲੱਗ ਜਾਂਦੀ, ਮੇਰੇ ਘਰ ਵਾਲੇ ਦੇ ਲੱਗ ਜਾਂਦੀ, ਕੌਣ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ?
ਅਸੀਂ ਤੇ ਉੱਧਰ ਗਏ ਆ।
ਇੱਕ ਬੰਦਾ ਬੋਲੇ ਨਾ, ਉਹਨੂੰ ਸਾਰਿਆਂ ਨੂੰ ਬੋਲਣਾ ਚਾਹੀਦਾ।
ਕੀ ਮਸਲਾ ਕੀ ਸੀ ਇਹਨਾਂ ਦਾ, ਕੋਈ ਪਤਾ?
ਮਸਲੇ ਦਾ ਕੋਈ ਪਤਾ ਨਹੀਂ, ਮੁੰਡਾ ਮੰਡਾ ਦਾ ਕੋਈ ਚੱਕਰ ਹੋਏ, ਕੋਈ ਝਗੜਾ ਹੋਇਆ ਹੋਵੇ।
ਕਿੰਨੇ ਕੁ ਵਜੇ ਆਏ, ਪਤਾ ਕੁਛ ਰਾਤ?
12 ਵਜੇ।
ਕਿੰਨੇ ਕੁ ਬੰਦੇ ਸੀ?
12, 30-25 ਜਾਣੇ ਹੋਣੇ ਕਿਤੇ।
ਅੱਛਾ, ਘਰ ਦੇ ਜੀਆਂ ਨੂੰ ਤਾਂ ਨਹੀਂ ਸੱਟਾਂ ਲਾਈਆਂ ਕਿਸੇ ਨੂੰ?
ਘਰ ਦੇ ਲੱਗੀ ਕਿਸੇ ਦੇ? ਨਹੀਂ, ਘਰ ਉੱਥੇ ਮਾਈ ਇਕੱਲੀ ਸੀ ਨਾ। ਉਹ ਤਾਂ ਜਿਹੜੇ ਬਾਹਰ ਛਡਾਉਣ ਛਡਾਉਣ ਆਏ ਸੀ, ਉਹਨਾਂ ਦੇ ਵੱਜੀ। ਉਹ ਬੋਬੀ ਦੇ ਵੀ ਇੱਥੇ ਲੱਗਾ ਕਿਤੇ ਬਾਹਰ। ਉਹ ਉਧਰ ਮੁੰਡੇ ਦੇ ਲੱਗਾ।
ਇਹ ਭੰਨ ਤੋੜ ਹੀ ਕੀਤੀ ਕਿ ਜਾਂ ਰੋੜੇ ਰਾੜੇ ਵੀ ਮਾਰੇ ਆ?
ਨਹੀਂ ਨਹੀਂ, ਭੰਨ ਤੋੜ ਹੀ ਕੀਤੀ।
ਮੁੰਡਿਆਂ ਮੰਡਿਆਂ ਦੀ ਗੱਲ ਹੋਈ, ਸਾਨੂੰ ਜ਼ਿਆਦਾ ਨਹੀਂ ਨਾ ਪਤਾ।
ਇਹ ਘਰ ਕਿਹਦਾ ਵਾ?
ਇਹ ਮੇਰੀ ਤਾਈ ਦਾ ਆ।
ਕੀ ਨਾਂ ਉਹਨਾਂ ਦਾ?
ਪਿੰਕੀ।
ਅੱਛਾ, ਇੱਥੇ ਘਰ 'ਚ ਕੌਣ ਕੌਣ ਰਹਿੰਦਾ?
ਕੱਲੀ ਤਾਈ ਰਹਿੰਦੀ ਆ, ਮੁੰਡੇ ਬਾਹਰ ਹੀ ਰਹਿੰਦੇ ਆ ਤੇ ਕੁੜੀ ਵਿਆਹੀ ਆ।
ਤੇ ਫਿਰ ਲੜਾਈ ਕਿਹਦੇ ਨਾਲ ਸੀ?
ਮੁੰਡਾ ਆਇਆ ਸੀ ਨਾ ਕੱਲ ਗੱਡੀ ਤੋਂ।
ਹਾਂ।
ਉਹ ਆਇਆ ਸੀ ਤਾਈ ਦਾ ਪਤਾ ਲੈਣ, ਤਾਈ ਠੀਕ ਨਹੀਂ ਨਾ ਰਹਿੰਦੀ।
ਹਾਂ।
ਹਾਂਜੀ, ਉਹ ਪਤਾ ਲੈਣ ਆਇਆ ਸੀ ਤੇ ਉਹ ਆਪਸ ਵਿੱਚ ਉੱਧਰ ਸਾਡੇ ਚਾਚੇ ਦਾ ਘਰ ਆ ਨਾ, ਉੱਧਰ ਖਲੋਤੇ ਸੀ। ਉੱਧਰ ਕਿਤੇ ਬੋਲ ਪਏ ਆਪਸ ਵਿੱਚ ਹੀ ਕਿਤੇ, ਉਹ ਤੋਂ ਹੋ ਗਈ ਲੜਾਈ।
ਤੇ ਫਿਰ ਇਹ ਰਾਤ ਨੂੰ ਆਏ ਮੁੰਡੇ?
ਫਿਰ ਇਹਨਾਂ ਨੇ ਲੜਾਈ ਹੋ ਗਈ, ਮੁੜ ਕੇ ਮੁੰਡੇ ਮੰਡੇ ਚਲ ਗਏ ਆ। ਮੁੜ ਕੇ ਰਾਤ ਇਹਨਾਂ ਨੇ 12-1 ਵਜੇ ਮੁੰਡੇ ਬੁਲਾ ਲਏ ਆ, 12 ਕੁ ਵਜੇ ਨਾ ਆਏ ਮੁੰਡੇ।
ਕਿੰਨੇ ਕੁ ਜਾਣੇ ਸੀ?
ਹੈਗੇ 20-25 ਜਾਣੇ ਸਾਰੇ, ਦਾਤਰ ਲੈ ਕੇ ਆਏ ਵੱਡੇ ਵੱਡੇ, ਤਾਂ ਸਾਰਾ ਕੱਚ ਕੁੱਚ ਤੋੜ ਕੇ ਚਲ ਗਏ ਆ।
ਸੱਟ ਤੇ ਨਹੀਂ ਲਾਈ ਕਿਸੇ ਦੇ?
ਨਹੀਂ, ਸੱਟ ਨਹੀਂ ਲੱਗੀ, ਬਚ ਗਏ। ਫਿਰ ਚਲ ਗਿਆ ਸੀ ਇੱਥੋਂ ਉਹ, ਫਿਰ ਗੱਡੀ ਛੱਡ ਕੇ ਆਏ ਨਾ ਲੁਧਿਆਣੇ, ਤੇ ਉਹ ਫਿਰ ਚਲ ਗਿਆ ਸੀ।